ਕੀ ਮੁਸ਼ਕਿਲ?
ਅੱਜ ਪੂਰੇ Punjab ਦੇ ਅੰਦਰ ਮਜ਼ਦੂਰਾਂ ਦੇ ਸਾਂਝੇ ਮੰਚ ਵੱਲੋਂ ਸਾਰੇ ਹੀ ਤਹਿਸੀਲ ਕੇਂਦਰਾਂ ਦੇ ਐਸਡੀਐਮ ਦੇ ਰੋਸ ਪ੍ਰਦਰਸ਼ਨ ਕਰਕੇ, ਕਿਤੇ ਸਮੋਲਕ ਆ, ਕਿਤੇ ਵੱਖ-ਵੱਖ ਰੈਲੀਆਂ ਕਰਕੇ, ਰੋਸ ਪ੍ਰਦਰਸ਼ਨ ਕਰਕੇ ਅੱਜ ਅੱਜ ਮਜ਼ਦੂਰਾਂ ਵੱਲੋਂ ਰੋਸ ਜਿਹੜਾ ਜ਼ਾਹਰ ਕੀਤਾ ਜਾ ਰਿਹਾ ਕਿ ਮਜ਼ਦੂਰਾਂ ਦੇ ਨਾਲ ਭਾਵੇਂ ਕੇਂਦਰ ਦੀ ਸਰਕਾਰ ਹੋਵੇ ਜਾਂ Punjab ਦੀ ਸਰਕਾਰ ਹੋਵੇ, ਲਗਾਤਾਰ ਜਿਹੜਾ ਵਿਤਕਰੇਬਾਜ਼ੀ ਜਿਹੜੀ ਕੀਤੀ ਜਾ ਰਹੀ ਆ। ਪਿਛਲੇ ਦਿਨੀ ਦੇਸ਼ ਦੇ ਪ੍ਰਧਾਨ ਮੰਤਰੀ Punjab ਦੇ ਅੰਦਰ ਦੌਰੇ ਤੇ ਆਏ, ਸੋਲਾਂ ਸੌ ਕਰੋੜ ਰੁਪਈਏ ਦਾ ਉਹਨਾਂ ਨੇ ਜਿਹੜਾ ਐਲਾਨ ਕੀਤਾ, ਉਸ ਐਲਾਨ ਦੇ ਅੰਦਰ ਉਸ ਮੋਦੀ ਦੇ ਮੂੰਹ ਦੇ ਵਿੱਚੋਂ ਇੱਕ ਵੀ ਸ਼ਬਦ ਜਿਹੜਾ ਨਾ ਕਿ ਮਜ਼ਦੂਰਾਂ ਦੇ ਹੱਕ ਦੇ ਵਿੱਚ ਨਹੀਂ ਨਿਕਲਿਆ ਕਿ ਹਜ਼ਾਰਾਂ ਘਰ, ਲੱਖਾਂ ਘਰ ਮਜ਼ਦੂਰਾਂ ਦੇ ਜਿਹੜੇ ਢਹਿ ਢੇਰੀ ਹੋ ਗਏ ਆ, ਲੋਕਾਂ ਦੇ ਜਿਹੜੇ ਘਰ ਢਹਿ ਗਏ ਆ, ਲੋਕਾਂ ਦੇ ਪਸ਼ੂ ਮਰ ਚੁੱਕੇ ਆ, ਲੋਕਾਂ ਦਾ ਰਹਿਣ ਬਸੇਰਾ ਨਹੀਂ, ਉਹਨਾਂ ਦੇ ਹੱਕ ਦੇ ਵਿੱਚ ਕੋਈ ਬਿਆਨ ਨਹੀਂ ਦਿੱਤਾ। ਇਸੇ ਤਰ੍ਹਾਂ ਹੀ ਭਗਵੰਤ ਮਾਨ ਦੀ ਸਰਕਾਰ ਆ, ਕੈਬਨਿਟ ਦਾ ਬਾਕਾਇਦਾ ਉਹਨਾਂ ਫੈਸਲਾ ਕੀਤਾ ਮੀਟਿੰਗ ਲਾ ਕੇ, ਉਸ ਕੈਬਨਿਟ ਦੀ ਮੀਟਿੰਗ ਦੇ ਅੰਦਰ ਕਿਤੇ ਮਜ਼ਦੂਰਾਂ ਦੇ ਹੱਕ ਦੇ ਵਿੱਚ ਉਹਨਾਂ ਨੂੰ ਕਦੇ ਤਰਸ ਨਹੀਂ ਆਇਆ ਕਿ ਮਜ਼ਦੂਰਾਂ ਦੇ ਹੱਕ ਦੇ ਵਿੱਚ ਅਸੀਂ ਵੀ ਕੋਈ ਨਾ ਕੋਈ ਫੈਸਲਾ ਕਰਨਾ ਆ। ਅੱਜ Punjab ਦੀਆਂ ਮਜ਼ਦੂਰਾਂ ਦੀਆਂ ਜਥੇਬੰਦੀਆਂ ਵੱਲੋਂ ਆਪਣਾ ਰੋਸ ਜ਼ਾਹਰ ਕਰਨ ਵਾਸਤੇ ਬਕਾਇਦਾ Punjab ਦੇ ਮੁੱਖ ਮੰਤਰੀ ਨੂੰ ਮੰਗ ਪੱਤਰ ਭੇਜੇ ਜਾ ਰਹੇ ਆ ਕਿ ਅਸੀਂ ਵੀ ਇਸੇ ਦੇਸ਼ ਦੇ ਵਸਨੀਕ ਹਾਂ, ਅਸੀਂ ਵੀ ਇਸ Punjab ਦੇ ਲੋਕ ਹਾਂ, ਜਿਸ Punjab ਦੀ ਧਰਤੀ ਤੇ ਮਜ਼ਦੂਰਾਂ ਨੇ ਆਪਣਾ ਖੂਨ ਜਿਹੜਾ ਵਹਾਇਆ, ਉਹ ਉਹਨਾਂ ਖੂਨ ਵਹਾਉਣ ਵਾਲਿਆਂ ਦੇ ਵਿੱਚ ਲੋਕਾਂ ਦੀਆਂ ਛੱਤਾਂ ਡਿੱਗ ਪਈਆਂ ਵਾ, ਲੋਕਾਂ ਦੇ ਬੱਚੇ ਮਰ ਚੁੱਕੇ ਆ, ਲੋਕਾਂ ਦੇ ਘਰ ਚੋ ਕੇ ਛੱਤਾਂ ਥੱਲੇ ਡਿੱਗ ਚੁੱਕੀਆਂ, ਪਰ ਸਰਕਾਰਾਂ ਨੂੰ ਕੋਈ ਤਰਸ ਨਹੀਂ ਆ ਰਿਹਾ। ਅੱਜ ਮਜ਼ਦੂਰਾਂ ਦੀਆਂ ਜਥੇਬੰਦੀਆਂ ਵੱਲੋਂ ਅਸੀਂ ਮੰਗ ਕਰਨ ਆਏ ਹਾਂ, ਜ਼ੋਰਦਾਰ ਮੰਗ ਕਰਦੇ ਹਾਂ ਕਿ ਮਜ਼ਦੂਰਾਂ ਦੇ ਜਿਨ੍ਹਾਂ ਦਾ ਖਰਾਬਾ ਹੋਇਆ ਵਾ, ਜਿਨ੍ਹਾਂ ਦੇ ਘਰ ਢਹਿ ਚੁੱਕੇ ਆ, ਤੇ ਉਹਨਾਂ ਨੂੰ ਘੱਟੋ ਘੱਟ ਪੰਜੀ ਲੱਖ ਰੁਪਈਏ ਦੀ ਜਿਹੜੀ ਗ੍ਰਾਂਟ ਦਿੱਤੀ ਜਾਵੇ। ਉਹਦੇ ਨਾਲ ਦੀ ਨਾਲ ਜਿਹੜੀਆਂ ਛੱਤਾਂ ਲੋਕਾਂ ਦੀਆਂ ਚੋਰੀਆਂ, ਬਾਲਿਆਂ ਵਾਲੀਆਂ ਛੱਤਾਂ ਬੜੀਆਂ, ਨਾ ਕਿ ਪ੍ਰਧਾਨ ਮੰਤਰੀ ਬੜੀਆਂ ਟਾਰਾ ਮਾਰ ਰਿਹਾ ਕਿ ਅਸੀਂ ਨਾ ਕਿ ਗ੍ਰਾਮ ਯੋਜਨਾ ਦੇ ਤਹਿਤ ਲੋਕਾਂ ਦੀਆਂ ਛੱਤਾਂ ਬਦਲ ਦੇਣੀਆਂ, ਪਰ ਲੋਕਾਂ ਦੀਆਂ ਛੱਤਾਂ ਬਦਲਣ ਵਾਸਤੇ ਲੋਕਾਂ ਦਾ ਕੋਈ ਤਰਸ ਨਹੀਂ ਜਿਹੜਾ ਕੀਤਾ ਜਾ ਰਿਹਾ। ਇਸ ਕਰਕੇ ਅੱਜ ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕਹਿਣਾ ਚਾਹੁੰਦੇ ਹਾਂ ਕਿ ਜਿਹੜੀਆਂ ਲੋਕਾਂ ਦੀਆਂ ਬਾਲਿਆਂ ਵਾਲੀਆਂ ਛੱਤਾਂ ਜਿਹੜੀਆਂ ਚੋਰੀਆਂ ਵਾ, ਉਹਨਾਂ ਨੂੰ ਜਿਹੜਾ ਕਿ ਘੱਟੋ ਘੱਟ ਪੰਜ ਲੱਖ ਰੁਪਈਏ ਦੀ ਗ੍ਰਾਂਟ ਦਿੱਤੀ ਜਾਵੇ। ਉਹਨਾਂ ਦੇ ਮਾਲ ਡੰਗਰ, ਉਹਨਾਂ ਦੇ ਰੋਟੀ ਪਕਾਉਣ ਜੋਗੀ ਜਗ੍ਹਾ ਨਹੀਂ। ਇਸ ਕਰਕੇ ਇਹਦੇ ਨਾਲ ਦੀ ਨਾਲ ਲਗਭਗ ਤਿੰਨ ਮਹੀਨੇ ਬਰਸਾਤ ਨੂੰ ਲਗਾਤਾਰ ਹੋ ਚੁੱਕੇ ਆ, ਉਸ ਬਰਸਾਤ ਦੇ ਦਰਮਿਆਨ ਸਾਡੇ ਮਜ਼ਦੂਰ ਵਿਹਲੇ ਹੋ ਚੁੱਕੇ ਆ, ਉਹਨਾਂ ਨੂੰ ਕੋਈ ਕੰਮ ਨਹੀਂ। ਮਨਰੇਗਾ ਦਾ ਮਾੜਾ ਮੋਟਾ ਕੰਮ ਮਿਲਦਾ ਸੀ, ਉਹ ਵੀ ਸਰਕਾਰ ਨੇ ਨੀਤੀ ਇਹੋ ਜਿਹੀ ਆਂਦੀ ਬਿਲਕੁਲ ਜਿਹੜਾ ਬੰਦ ਕੀਤਾ ਪਿਆ ਆ। ਸਾਡੇ ਮਜ਼ਦੂਰਾਂ ਦੇ ਦੋਵੇਂ ਹੱਥ ਵਿਹਲੇ ਆ, ਲੋਕਾਂ ਦੇ ਕੋਲ ਕੰਮ ਨਹੀਂ, ਲੋਕਾਂ ਦੇ ਕੋਲ ਰੋਟੀ ਰੋਜੀ ਦਾ ਕੋਈ ਸਾਧਨ ਨਹੀਂ, ਉਹਨਾਂ ਦੀ ਕੋਈ ਸਹੂਲਤ ਨਹੀਂ। ਇਸ ਕਰਕੇ ਅਸੀਂ ਮੰਗ ਕਰਨ ਆਏ ਆ ਕਿ ਮਜ਼ਦੂਰਾਂ ਨੂੰ ਮਹੀਨੇ ਦੇ ਹਿਸਾਬ ਨਾਲ ਘੱਟੋ ਘੱਟ ਪੰਦਰਾਂ ਹਜ਼ਾਰ ਰੁਪਏ ਦੇ ਹਿਸਾਬ ਦੇ ਨਾਲ ਮਜ਼ਦੂਰਾਂ ਦੇ ਖਾਤਿਆਂ ਦੇ ਵਿੱਚ ਪੈਸੇ ਪਾਏ ਜਾਣ ਤੇ ਉਹਨਾਂ ਨੂੰ ਤਿੰਨ ਮਹੀਨੇ ਲਗਾਤਾਰ ਉਹਨਾਂ ਦੇ ਪੈਸੇ ਜਿਹੜੇ ਦਿੱਤੇ ਜਾਣ।
ਹਾਂਜੀ, ਇਹਨਾਂ ਨੇ ਜਿਹੜਾ ਮੰਗ ਪੱਤਰ ਦਿੱਤਾ ਤੇ ਇਹ ਅਸੀਂ ਮੈਂ ਐਸਡੀਐਮ ਸਾਹਿਬ ਨੂੰ ਭੇਜ ਦੂੰਗਾ ਤੇ ਇਹ ਅੱਗੇ ਡੀਸੀ ਸਾਹਿਬ ਨੂੰ ਭੇਜਣਗੇ। ਜਿਹੜੀਆਂ ਵੀ ਮੰਗਾਂ ਇਹਨਾਂ ਦੀਆਂ ਹੈਗੀਆਂ, ਜੋ ਵੀ ਐਜ਼ ਪਰ ਲਾਅ, ਉਹਦੇ ਤੇ ਡੀ ਸਾਹਿਬ ਕਾਰਵਾਈ ਕਰਨਗੇ। ਓਕੇ।